ਜੈ ਪੀਰਾਂ ਦੀ, ਜੈ ਪੀਰਾਂ ਦੀ। ਝੋਲੀ ਭਰੇਗਾ ਮੁਰਾਦਾਂ ਨਾਲ ਤੇਰੀ, ਸੱਚੇ ਦਿਲੋਂ ਦੇਖ ਮੰਗ ਕੇ। ਅੱਜ ਅਸੀਂ ਤੁਹਾਨੂੰ Ruhani Punjab channel ਵੱਲੋਂ ਪੀਰ ਬਾਬਾ ਬੰਨਾ ਬਨੋਈ ਜੀ ਸੁਨਾਮ ਵਿਖੇ ਲੈ ਕੇ ਆਏ ਹਾਂ। ਸੋ ਸਾਡੀ ਬੇਨਤੀ ਹੈ ਸਾਰੇ ਹੀ ਸੰਗਤਾਂ ਨੂੰ ਕਿ ਸਾਡੇ ਚੈਨਲ Ruhani Punjab ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਬਹੁਤ ਹੀ ਰਾਜੇ ਮਹਾਰਾਜਿਆਂ ਦੇ ਸਮੇਂ ਦੇ ਜੋ ਪੀਰ ਬਾਬਾ ਬੰਨਾ ਬਨੋਈ ਜੀ ਹੋਏ ਨੇ, ਉਹਨਾਂ ਦੀ ਦਰਗਾਹ ਦੇ। ਸੋ ਸਾਰਿਆਂ ਨੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਆਪਣਾ ਹਾਜ਼ਰੀ ਲਵਾਉਣੀ। ਸੋ ਅਸੀਂ ਤੁਹਾਨੂੰ ਇਸ ਪੀਰ ਬਾਬਾ ਬੰਨਾ ਬਨੋਈ ਜੀ, ਜਿਨ੍ਹਾਂ ਨੂੰ ਹਜ਼ਰਤ ਖਵਾਜਾ ਮਹਿਮੂਦ ਪੀਰ ਬੰਨਾ ਬਨੋਈ ਚਿਸ਼ਤੀਆ ਵੀ ਕਿਹਾ ਜਾਂਦਾ ਹੈ। ਸੋ ਕਰੋ ਜੀ ਲਾਈਵ ਦਰਸ਼ਨ ਇਹਨਾਂ ਦੀ ਮਜ਼ਾਰ ਦੇ, ਕਿਉਂਕਿ ਪੁਰਾਣਿਕ ਅਤੇ ਮੌਜੂਦਾ ਸਮੇਂ ਦੇ ਜੋ ਪੀਰ ਬਾਬਾ ਹੋਏ ਨੇ ਇੱਥੇ। ਦੋਸਤੋ, ਮਾਨਤਾ ਇਹ ਹੈ ਕਿ ਜੋ ਵੀ ਕਿਸੇ ਵੀ ਕਿਸਮ ਦੀ ਵਿਆਹ ਦੀ, ਸ਼ਾਦੀ ਦੀ ਜਾਂ ਬੇਔਲਾਦ ਜੋੜੇ ਜਦੋਂ ਵੀ ਆ ਕੇ ਇੱਥੇ ਆਪਣੀ ਕੋਈ ਸੁੱਖਣਾ ਸੁੱਖਦੇ ਨੇ, ਸੋ ਬਾਬਾ ਜੀ ਉਸ ਨੂੰ ਜ਼ਰੂਰ ਪੂਰੀ ਕਰਦੇ ਨੇ। ਸੋ ਸਾਡੀ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਦਰਸ਼ਨ ਕਰਨ ਜ਼ਰੂਰ ਆਓ। ਸੋ ਅਸੀਂ ਤੁਹਾਨੂੰ ਬਾਬਾ ਜੀ ਦੀ ਇਸ ਦਰਗਾਹ ਦਾ ਹਰ ਇੱਕ ਦ੍ਰਿਸ਼ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਵਾਂਗੇ। ਸੋ ਜਦੋਂ ਵੀ ਕਿਸੇ ਮੇਰੇ ਵੀਰ ਭਰਾ ਨੂੰ ਸੁਨਾਮ ਆਉਣ ਦਾ ਸਮਾਂ ਮਿਲੇ, ਸੋ ਇਸ ਜਗ੍ਹਾ ਤੇ ਆ ਕੇ ਬਾਬਾ ਜੀ ਦੇ ਦਰਸ਼ਨ ਕਰੋ ਅਤੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਨੇ, ਉਹਨਾਂ ਤੋਂ ਛੁਟਕਾਰਾ ਪਾਓ। ਸੋ ਇਹ ਹਜ਼ਰਤ ਪੀਰ ਚਿਸ਼ਤੀ ਸਾਹਿਬ ਜੀ ਜੋ ਇਸੇ ਹੀ ਦਰਗਾਹ ਦੇ ਵਿੱਚ ਮੌਜੂਦ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੀ ਚਿਹਰੇ ਦੀ ਖੂਬਸੂਰਤੀ ਦੇ ਉੱਪਰ ਮੌਕੇ ਮੱਸੇ ਹੁੰਦੇ ਹਨ, ਉਹ ਇਸ ਜਗ੍ਹਾ ਤੇ ਆ ਕੇ ਨਮਕ ਅਤੇ ਝਾੜੂ ਦੀ ਸੁੱਖ ਨਾਲ ਸੁੱਖਦੇ ਹਨ। ਸੋ ਆਪ ਸਭ ਭਲੀ ਭਾਂਤ ਜਾਣਦੇ ਹੋ ਕਿ ਇੰਨਾ ਨਮਕ ਤੇ ਜੇ ਝਾੜੂ ਪਏ ਹਨ, ਇਹ ਇਸੇ ਦਾ ਹੀ ਨਤੀਜਾ ਹੈ ਕਿ ਉਹ ਬਿਲਕੁਲ ਨੌ ਬਰਨੌ ਹੋ ਜਾਂਦੇ ਹਨ। ਸੋ ਇਸ ਕਰਕੇ ਜਿਸ ਵੀ ਮੇਰੇ ਵੀਰ ਭਾਈ ਨੂੰ ਕਿਸੇ ਵੀ ਕਿਸਮ ਦੀ ਕੋਈ ਐਵੇਂ ਦੀ ਸਮੱਸਿਆ ਹੈ, ਤੇ ਉਹ ਵੀ ਇੱਥੇ ਆ ਕੇ ਨੂਣ ਅਤੇ ਝਾੜੂ ਸੁੱਖ ਕੇ ਆਪਣੇ ਮੌਕੇ ਮੱਸੇ ਬਿਨਾਂ ਕਿਸੇ ਪੈਸੇ ਤੋਂ ਠੀਕ ਕਰ ਸਕਦਾ ਹੈ। ਸੋ ਇਸ ਜੋ ਦਰਗਾਹ ਦੇ ਸੇਵਾਦਾਰ ਸੀ, ਉਹ ਤਾਂ ਸਾਨੂੰ ਨਹੀਂ ਮਿਲੇ, ਨਹੀਂ ਤਾਂ ਅਸੀਂ ਬਾਬਾ ਜੀ ਦੀ ਜੋ ਜੀਵਨੀ ਹੈ ਉਸ ਤੋਂ ਵੀ ਤੁਹਾਨੂੰ ਜਾਣੂ ਕਰਵਾਉਂਦੇ। ਸੋ ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਆਪ ਜੀ ਦੇ ਰੂਬਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਡੇ ਚੈਨਲ ਦਾ ਇੱਕੋ ਇੱਕ ਮੰਤਵ ਹੁੰਦਾ ਹੈ ਕਿ ਅਸੀਂ ਪੰਜਾਬ ਦੇ ਤੁਹਾਨੂੰ ਹਰ ਇੱਕ ਗੁਰੂ ਘਰ, ਹਰ ਇੱਕ ਮੰਦਰ, ਮਸਜਿਦ ਦੇ ਦਰਸ਼ਨ ਕਰਵਾਈਏ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਜੈ ਪੀਰਾਂ ਦੀ, ਜੈ ਪੀਰਾਂ ਦੀ। ਹਾਂਜੀ ਸਾਧ ਸੰਗਤ ਜੀ, ਹੁਣ ਅਸੀਂ ਤੁਹਾਨੂੰ ਹਜ਼ਰਤ ਖਵਾਜਾ ਮਹਿਮੂਦ ਪੀਰ ਬੰਨਾ ਬਨੋਈ ਚਿਸ਼ਤੀਆ ਜੀ, ਸੁਨਾਮ ਊਧਮ ਸਿੰਘ ਵਾਲਾ ਦੇ ਜੋ ਮੁੱਖ ਸੇਵਾਦਾਰ ਨੇ, ਬਾਬਾ ਜੀ ਦੇ ਮੁਖਾਰਬਿੰਦ ਤੋਂ ਜੋ ਵੀ ਇਸ ਜਗ੍ਹਾ ਦਾ ਇਤਿਹਾਸ ਹੈ ਉਹ ਸੁਣਾਵਾਂਗੇ। ਸੋ ਕਰੋ ਜੀ ਸਰਵਣ।
ਠੀਕ। ਇਹ ਆਪਣੇ ਅਸਲਾਮ ਅਲੈਕਮ ਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਆਪਣੇ ਹਜ਼ਰਤ ਖਵਾਜਾ ਮਹਿਮੂਦ ਚਿਸ਼ਤੀਆ ਪੀਰ ਬੰਨਾ ਬਨੋਈ ਸਾਹਿਬ ਜੀ ਨੇ, ਖਵਾਜਾ ਜੀ ਬ- ਖਵਾਜਾ ਜੀ ਦੇ ਖਾਨਦਾਨ ਚੋਂ ਨੇ ਜੀ ਇਹ। ਇਹ ਉਰੇ ਜੀ ਬਗਦਾਦ ਦੇ ਰਹਿਣ ਵਾਲੇ ਨੇ ਜੀ। ਤੇ ਉਰੇ ਰਾਜਾ ਬਹੁਤ ਜੁਰਮੀ ਸੀ ਜੀ, ਜੋ ਕਿ ਜਦ ਵੀ ਕਿਸੇ ਲੜਕੀ ਸ਼ਾਦੀ ਹੁੰਦੀ ਸੀ, ਉਹ ਪਹਿਲੀ ਰਾਤ ਆਪਦੇ ਲਵੇ ਰੱਖਦਾ ਸੀ ਜੀ, ਤੇ ਉਸ ਤੋਂ ਬਾਅਦ ਫਿਰ ਤੋਰਦਾ ਸੀ ਜੀ ਉਹ। ਔਰ ਬਲਕਿ ਜੀ ਬਹੁਤ ਦੁਖੀ ਹੋਈ ਵੀ ਮੇਰੀ ਬੱਚੀ ਨਾਲ ਇਹੋ ਜਿਹਾ ਮੈਂ ਕਰਮ ਹੋਣ ਨਹੀਂ ਦੇਣਾ। ਬਹੁਤ ਉਹਨੇ ਕਰਿਆ ਜੀ ਯਤਨ, ਹੋਇਆ ਨਹੀਂ ਜੀ ਕੋਈ। ਫਿਰ ਬਾਬੇ ਚਲੰਜੀ ਸ਼ਾਹ ਪੀਰ ਜੀ ਨੇ ਜਿਹੜੇ ਦਰਵੇਸ਼ ਸੀ, ਇਹ ਸ਼ੁਰੂ ਦਰਵੇਸ਼ ਨੇ ਚਲੰਜੀ ਸ਼ਾਹ ਪੀਰ ਜੀ। ਇਹ ਇਹਨਾਂ ਕੋਲੇ ਗਏ ਜੀ ਵੀ ਬਾਬਾ ਜੀ ਕੋਈ ਤੁਸੀਂ ਜਾਂ ਰਾਜੇ ਨਾਲ ਜੰਗ ਲੜੋ। ਇਹ ਬਾਬਾ ਜੀ ਕਹਿੰਦੇ ਵੀ ਨਾ ਬਈ, ਮੈਂ ਤਾਂ ਬਿਰਧ ਹੋ ਗਿਆ, ਵੀ ਮੈਂ ਨਹੀਂ ਲੜ ਸਕਦਾ, ਵੀ ਤੂੰ ਬਗਦਾਦ ਜਾ, ਉੱਥੇ ਪੀਰ ਬੰਨਾ ਬੁਣੀ ਸਾਹਿਬ ਜੀ ਨੇ ਵੀ ਉਹ ਕਰ ਸਕਦੇ। ਫਿਰ ਉਹ ਕਹਿੰਦੀ ਵੀ ਜਾਨੂੰ ਮੈਂ ਵਾਪਸ ਆਉਂਗੀ ਜੀ, ਜਾਨੂੰ ਤਾਂ ਮੇਰੀ ਲੜਕੀ ਬੁੜੀ ਹੋ ਜੂ, ਮਰ ਜੂਗੀ, ਐ ਹੋ ਜੂ, ਬਾਹ ਹੋ ਜੂ, ਬਹੁਤ ਕੁਛ ਬਲ ਕੇ ਕਿਹਾ ਜੀ ਉਹਨਾਂ ਨੇ। ਚਲੋ ਜੀ, ਫਿਰ ਇਹ ਬਾਬਾ ਜੀ ਕਹਿੰਦੇ ਕਹਿੰਦੇ ਤੂੰ ਅੱਖਾਂ ਮੀਚ, ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੀ ਹੈ, ਲਿਆਉਣ ਦੀ ਜ਼ਿੰਮੇਵਾਰੀ ਤੇਰੀ ਹੈ। ਫੇਰ ਜੀ ਇਹ ਇਹਨਾਂ ਨੇ ਅੱਖਾਂ ਮੀਚੀਆਂ ਜੀ ਉਹਨਾਂ ਨੇ, ਤੇ ਉਹ ਉੱਥੇ ਗਈ ਜੀ ਸਿੱਧੀ ਬਾਬਾ ਜੀ ਦੇ ਦਰਬਾਰ 'ਚ ਜੀ। ਇਹ ਗਾਹਾਂ ਇਹਦੇ ਹੋਰ ਦੀ ਸ਼ਾਦੀ ਜੀ, ਘੋੜੀ ਚੜ੍ਹ ਰਹੇ ਸੀ, ਬੰਨਾ ਇਹਦੇ ਲੱਗਿਆ ਹੋਇਆ ਸੀ। ਇਹਨੂੰ ਬੰਨਾ ਤਾਂ ਕਹਿੰਦੇ ਜੀ ਆਪਾਂ ਵੀ ਬੰਨਾ ਲੱਗਿਆ ਹੋਇਆ ਸੀ ਜੀ ਇਹਨਾਂ ਤੇ, ਤੇ ਘੋੜੀ ਚੜ੍ਹ ਰਹੇ ਸੀ।
ਇਸ ਕਰਕੇ ਬੰਨਾ ਬਨੋਈ ਵੱਜਦਾ ਜੀ। ਬਨੋਈ ਇਹਨਾਂ ਦਾ ਸ਼ਹਿਰ ਹੈ ਜੀ ਬਗਦਾਦ 'ਚ। ਚਲੋ ਜੀ, ਫਿਰ ਉੱਥੋਂ ਲੈ ਕੇ ਆਏ ਇਹਨਾਂ ਨੂੰ। ਇਹ ਆਉਂਦੇ ਆਉਂਦੇ ਬਾਬਾ ਨੂਰ ਮੁਹੰਮਦ ਦਾ ਪਿੱਛੇ ਹੀ ਇਹਨਾਂ ਦਾ ਭਾਣਜਾ ਜੀ, ਉਹ ਸੱਤ ਸਾਲ ਦਾ ਬੱਚਾ ਜੀ ਨਾਲ ਜੀ। ਇਹ ਮਾਮਾ ਭਾਣਜਾ ਦੋਨੇ ਆਏ ਸੀ। ਫਿਰ ਉਹ ਰਾਜੇ ਨਾਲ ਜੰਗ ਲੜੇ ਜੀ, ਫਿਰ ਉਰੇ ਇਹ ਸ਼ਹੀਦ ਹੋਏ। ਉਸ ਤੋਂ ਬਾਅਦ ਇਹਨਾਂ ਦੀ ਦਰਗਾਹ ਬਣੀ ਹੈ ਜੀ। ਇਹ ਕਹਾਣੀ ਹੈ ਜੀ ਇਹਨਾਂ ਦੀ।
ਬਾਬਾ ਜੀ, ਜਿਹੜੇ ਸਿਹਰੇ ਬੰਨੇ ਹੋਏ ਨੇ ਇੱਥੇ, ਇਹਨਾਂ ਦਾ ਕੀ ਇਤਿਹਾਸ ਹੈ ਜੀ?
ਇਹ ਸਿਹਰੇ ਕਿਸੇ ਇਹ ਸਿਹਰਾ ਕਿਸੇ ਲੜਕਾ ਨਾ ਹੁੰਦਾ ਹੋਵੇ ਜੀ, ਜਾਂ ਕਿਸੇ ਲੜਕੇ ਦੀ ਸ਼ਾਦੀ ਨਾ ਹੁੰਦੀ ਹੋਵੇ ਜੀ, ਤਾਂ ਸਿਹਰੇ ਨੂੰ ਗੱਠ ਬੰਨੋ, ਬਾਬਾ ਫਰਿਆਦ ਸੁਣਦਾ ਜੀ ਸਾਰੀ।
ਅੱਛਾ, ਤੇ ਬਾਬਾ ਜੀ, ਇੱਧਰ ਇੱਕ ਨੂਨ ਵਗੈਰਾ ਵੀ ਚੜਾਇਆ ਹੋਇਆ ਹੈ, ਉਹਦਾ ਕੀ ਇਤਿਹਾਸ ਹੈ ਜੀ?
ਇਹ ਕਿਸੇ ਦੇ ਮੌਕੇ ਨੇ ਜਿਵੇਂ ਜੀ, ਇਹ ਨਮਕ ਝਾੜੂ ਸੁੱਖਿਆ ਜਾਂਦਾ ਜੀ ਉਰੇ, ਮੌਕੇ ਹਟਦੇ ਨਹੀਂ ਜੀ ਇਹਦੇ।
ਮੌਕੇ ਮੱਸੇ ਜਾਣੀ ਕਿ?
ਹਮਾਸੇ ਜੀ, ਹਾਂਜੀ, ਮਾਸੇ।
ਠੀਕ ਹੈ ਬਾਬਾ।